ਅਸਲਾਮੁਅਲੈਕਮ ਉਮੀਦ ਕਹਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਕਾਇਨਾਤ ਕਿਸ ਤਰ੍ਹਾਂ ਵਜੂਦ ਆਈ ਇਹਦੀ ਤਖਲੀਕ ਕਿਸ ਤਰ੍ਹਾਂ ਹੋਈ ਤੇ ਇਹਦਾ ਇਖਤਤਾਮ ਕਦੋਂ ਹੋਏਗਾ ਕਿਸ ਤਰ੍ਹਾਂ ਫਨਾ ਹੋਏਗੀ ਸਿੱਖੀ ਮਜ਼ਹਬ ਦੇ ਵਿੱਚ ਇਹਦਾ ਕੀ ਕਨਸੈਪਟ ਹੈ ਗਿਆਨੀ ਸੰ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਇਸ ਪੱਖ ਦੇ ਉੱਤੇ ਗੱਲਬਾਤ ਕਰਨ ਦੇ ਆ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਾਣਨੇ ਆ ਉਸ ਤੇ ਵਿਚਾਰ ਸਾਲ ਹੋਏ ਨੇ ਜਦੋਂ ਚੰਗੋ ਗੱਲ ਆਖੀ ਗਈਏ 2000 ਸਾਲ ਉਹ ਵੀ ਜੋੜ ਲਈਏ ਸਿਰਫ 6000 ਸਾਲ ਇਹ ਤੇ ਕੁਛ ਵੀ ਨਹੀਂ ਕਰੋੜਾਂ ਅਰਬਾਂ ਸਾਲਾਂ ਦੇ ਸਬੂਤ ਮੌਜੂਦ ਨੇ ਜ਼ਮੀਨ ਚਪਟੀ ਹੈ ਅਜ ਬੱਚਾ ਬੱਚਾ ਪੜ ਰਿਹਾ ਹੈ ਗੋਲ ਹੈ ਬਾਈਬਲ ਕਹਿੰਦੀ ਜ਼ਮੀਨ ساکਨ ਹੈ ਰੁਕੀ ਹੋਈ ਹੈ ਅਜ ਬੱਚਾ ਬੱਚਾ ਪੜ ਰਿਹਾ ਤੇ ਘੁੰਮ ਰਹੀ ਹੈ ਘੁੰਮ ਰਹੀ ਹੈ ਸਭ ਤੋਂ ਪਹਿਲੇ ਗਲੀਲਿਓ ਨੇ ਜਦ ਐਸਾ ਆਖਿਆ ਜ਼ਮੀਨ ਘੁੰਮ ਰਹੀ ਹੈ ਔਰ ਜ਼ਮੀਨ ਗੋਲ ਹੈ ਵਿਚਾਰੇ ਨੂੰ ਪਕੜ ਕੇ ਜੇਲ੍ਹ ਦੇਚਵਾ ਦਿੱਤਾ ਆਖਿਆ ਗਿਆ ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ ਉਹ ਵਿਚਾਰਾ ਧਰ ਲੈ ਲੈਂਦਾ ਰਿਹਾ ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ ਮੈਂ ਜੋ ਕੁਝ ਕਹਿ ਰਿਹਾ ਸੱਚ ਹੈ ਮੈਂ ਜੋ ਦੂਰਬੀਨ ਬਿਨਾ ਬਣਾਈ ਹੈ ਇਹ ਮੀਨਾਰ ਦੇਤੇ ਚੜ ਕੇ ਜਰਾ ਦੇਖੋ ਇਸ ਦਾ ਅਧਿਐਨ ਕਰੋ ਤੁਹਾਨੂੰ ਆਪੇ ਪਤਾ ਚਲੇਗਾ ਜ਼ਮੀਨ ਗੋਲ ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ। ਔਰ ਉਹਨੂੰ ਆਖਿਆ ਗਿਆ ਤੂੰ ਆਪਣੇ ਸ਼ਬਦ ਵਾਪਸ ਲੈ ਨਹੀਂ ਤੇ ਸਜ਼ਾਏ ਮੌਤ। ਉਸ ਵਕਤ ਮਜਬੂਰੀ ਵਿੱਚ ਉਹਨੇ ਆਪਣੇ ਸ਼ਬਦ ਵਾਪਸ ਲੈ ਲਏ। ਕਹਿੰਦਾ ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ। ਕਿ ਮੈਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ ਜਗਤ ਨੂੰ ਦਸਣਾ ਹੈ ਮੇਰੀ ਖੋਜ ਅਧੋਰੀ ਰਹਿ ਜਾਏਗੀ ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ ਸਚਾਈ ਵਾਪਸ ਨਹੀਂ ਹੋਵੇਗੀ ਅੱਜ ਬੱਚਾ ਬੱਚਾ ਪੜ ਰਿਹਾ ਹੈ ਅੱਜ ਗਲੇ ਲਓ ਸੱਚ ਸਾਬਤ ਹੋ ਰਿਹਾ ਹੈ ਜ਼ਮੀਨ ਤੇ ਗੋਲ ਗਮਰੇਂਗੇ ਪਿਤਨ ਰੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈਗੀਆਂ ਹੈ ਅਜੋਕਾ ਵਿਗਿਆਨ ਅਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪ੍ਰਕਿਰਤੀ ਦੇ ਸੰਬੰਧ ਵਿੱਚ ਸੰਸਾਰ ਦੇ ਸੰਬੰਧ ਵਿੱਚ ਪਦਾਰਥ ਦੇ ਸੰਬੰਧ ਵਿੱਚ ਵਿਗਿਆਨ ਦੇ ਸੰਬੰਧ ਦੇ ਜਿਹੜੀ ਗੱਲ ਆਖੀਏ ਗੁਰੂ ਨਾਨਕ ਨੇ ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਏ ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਏ ਕੋਈ ਵਿਗਿਆਨਿਕ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰੇ ਸਚਾਈ ਤੁਹਾਡੇ ਸਾਹਮਣੇ ਰੱਖ ਰਿਹਾ ਮਹਾਰਾਜ ਕਹਿੰਦੇ ਧੁੰਦੇ ਧੁੰਦ ਸੀ ਤੇ ਜੋ ਕੁਛ ਮੈਂ ਕਹਿ ਰਿਹਾ ਜੋ ਕੀ ਸੈਂਸ ਇਹ ਕਹਿ ਰਹੀ ਹੈ ਧੁੰਦ ਕਿਤਨੇ ਸਮੇਂ ਤੱਕ ਸੀ ਮਹਾਰਾਜ ਕਹਿੰਦੇ ਸਮਾਂ ਹੈ ਹੀ ਨਹੀਂ ਸੀ ਤੋ ਕਿਸ ਤਰ੍ਹਾਂ ਨਾਪੀਏ ਸਮਾਂ ਹੀ ਨਹੀਂ ਸੀ ਸਮੇਂ ਨੂੰ ਕਿਵੇਂ ਨਾਪੋਗੇ ਦਿਨ ਕਰਕੇ ਰਾਤ ਕਰਕੇ ਮਹਾਰਾਜ ਕਹਿੰਦੇ ਦਿਨ ਰਾਤ ਹੀ ਨਹੀਂ ਸੀ ਧਿਆਨ ਨਾਲ ਸੁਣਨਾ ਅਰਬਦ ਨਰਬਦ ਧੁੰਦੋਕਾਰਾ ਧਰਨ ਨ ਗਗਨਾ ਹੁਕਮ ਅਪਾਰਾ ਨਾ ਦਿਨ ਰਹਿਨ ਚੰਦ ਨ ਸੂਰਜ ਸੁਨੈ ਸੁਨ ਰਹਾ ਹੈ ਦਾ ਸੁਨ ਸੀ ਸਨਾਟਾ ਸੀ ਧੁੰਦ ਸੀ ਦਿਨ ਰਾਤ ਨਹੀਂ ਸੀ ਸੂਰਜ ਚੰਦ ਤਾਰੇ ਨਹੀਂ ਸਨ ਸਮਾ ਨਹੀਂ ਸੀ ਵਕਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਨਾ ਦਿਨ ਰਹਿਨ ਚੰਦ ਨਾ ਸੂਰਜ ਸੁੰਨੇ ਸੁਨ ਰਹਾ ਹੈ ਮੈਂ ਫਿਰ ਅਰਜ਼ ਕਰਾਂਏ ਧੁੰਦ ਕਿੰਨੇ ਚਿਰ ਤੱਕ ਰਹੀ ਮਹਾਰਾਜ ਕਹਿੰਦੇ ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ ਵਸੀਲਾ ਹੀ ਨਹੀਂ ਸੀ ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਆਂ ਪੁਰਾਣਾ ਨਾਪਣ ਦਾ ਡੰਗ ਹੁਣ ਦਿਨ ਦਾ ਪਹਿਲਾ ਪੈਰ ਹੋ ਗਿਆ ਦੂਜਾ ਹੋ ਗਿਆ ਤੀਜਾ ਹੋ ਗਿਆ ਚੌਥਾ ਹੋ ਗਿਆ ਰਾਤ ਨੂੰ ਸਪਤ ਰਿਸ਼ੀ ਸਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ ਹੁਣ ਰਾਤ ਦਾ ਪਹਿਲਾ ਪੈਰ ਦੂਜਾ ਪੈਰ ਤੀਜਾ ਪੈਰ ਹੁਣ ਪੋ ਫੁੱਟ ਗਈ ਹੈ ਚੌਥਾ ਪੈਰ ਪਰ ਮਹਾਰਾਜ ਕਹਿੰਦੇ ਪੋ ਕੀ ਫਟਣੀ ਤਾਰੇ ਹੀ ਨਹੀਂ ਸਨ ਸੂਰਜ ਹੀ ਨਹੀਂ ਸੀ ਚੰ드ਰਮਾ ਹੀ ਨਹੀਂ ਸੀ ਦਿਨ ਹੀ ਰਹੇ ਸੀ ਰਾਤ ਵੀ ਨਹੀਂ ਸੀ ਧਰਤੀ ਵੀ ਨਹੀਂ ਸੀ ਗਗਨ ਮੰਡਲ ਵੀ ਨਹੀਂ ਸੀ ਇਹ ਬ੍ਰਹਿਮੰਡ ਨਹੀਂ ਸੀ ਬਸ ਧੁੰਦ ਹੀ ਧੁੰਦ ਸੀ ਇਸੇ ਧੁੰਦ ਦੇਚ ਹੁਣ ਮੈਂ ਕਿਵੇਂ ਆਖਾਂ ਇੱਕ ਦਿਨ ਧਮਾਕਾ ਹੋਇਆ ਇੱਕ ਦਿਨ ਆਵਾਜ਼ ਹੋਈ ਕਿਉਂਕਿ ਦਿਨ ਤੇ ਹੈ ਨਹੀਂ ਸੀ ਪਰ ਬਿਆਨ ਕਿਵੇਂ ਕਰੀਏ ਇਹਦਾ ਕਥਨ ਕਿਵੇਂ ਕਰੀਏ ਰਾਤ ਵੀ ਨਹੀਂ ਸੀ ਦਿਨ ਵੀ ਨਹੀਂ ਸੀ ਤੋ ਇੰਜ ਮੈਂ ਅਰਜ਼ ਕਰਾਂ ਉਸੇ ਧੁੰਦ ਦੇ ਵਿੱਚ ਇੱਕ ਦਿਨ ਬਹੁਤ ਵੱਡੀ ਆਵਾਜ਼ ਹੋਈ ਬਹੁਤ ਵੱਡੀ ਆਵਾਜ਼ ਧੁਨਾਕਾਰ ਸੀ ਜਿਵੇਂ ਘੜਿਆਲ ਨੂੰ ਵਜਾਈਏ ਕਿ ਘੜਿਆਲ ਆਹستہ ਆਹستہ ਬੰਦ ਹੁੰਦਾ ਹੈ ਇਸ ਤਰ੍ਹਾਂ ਦੀ ਆਵਾਜ਼ ਹੋਈ ਉਸ ਆਵਾਜ਼ ਨਾਲ ਉਸ ਸ਼ਬਦ ਨਾਲ ਹਰ ਬਾਹ ਘਰ ਬਾਹ ਸੂਰਜ ਪ੍ਰਗਟ ਹੋ ਗਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ ਇਹ ਜ਼ਮੀਨ ਸੂਰਜ ਦਾ ਟੁਕੜਾ ਅਨੰਤ ਕਾਲ ਤੱਕ ਅਗਦਾ ਗੋਲਾ ਰਹੀ ਹੈ ਠੰਡੀ ਅਜੇ ਵੀ ਪੂਰੀ ਨਹੀਂ ਹੋਈ ਅਜੇ ਵੀ ਲਾਵੇ ਫੁੱਟਦੇ ਰਹਿੰਦੇ ਲਾਵੇ ਦੇ ਦਰਿਆ ਦਿਨ ਰਾਤ ਪਤਨੇ ਕਿਤਨੇ ਸਮੇ ਤੋਂ ਹਵਾਈ ਦੇ ਚਲਦੇ ਪੈਨੇ ਦਰਿਆ ਲਾਵੇ ਦੇ ਅਰਬਾਂ ਕਰਬਾਂ ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਏ ਸਾਚੇ ਤੇ ਪਮਣਾ ਭਇਆ ਪਮਣੇ ਤੇਜਲ ਹੋਏ ਜਲ ਤੇ ਤ੍ਰਿਭਵਨ ਸਾਜਿਆ ਘਟ ਘਟ ਜੋਤ ਸਮੋਏ ਇਹ ਜੋ ਮੈਂ ਆਪ ਨੂੰ ਬਿਆਨ ਕਰ ਰਿਹਾ ਮੈਂ ਤੇ ਕਿਦਰੇ ਸੁਤੇ ਸਿਧ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ 'ਚ ਆਰੰਭ ਕੀਤੀ। ਮੈਨੂੰ ਨਹੀਂ ਪਤਾ ਸੀ ਉੱਤੇ ਸੈਂਟਿਸਟ ਬੈਠੇ ਹੋਏ ਨੇ। ਇੱਕ ਸਿੰਘ ਸੀ ਛੋਟੀ ਦਾ ਸੈਂਟਿਸਟ ਨਾਲ ਸਾਡੇ 'ਚ ਕੰਮ ਕਰਦਾ। ਤਿੰਨ-ਚਾਰ ਗੋਰੇ ਸਨ ਅਮਰੀਕਨ ਸਨ। ਕਥਾ ਦੀ ਸਮਾਪਤੀ ਤੋਂ ਬਾਅਦ ਉਹ ਸਿੰਘ ਮੈਨੂੰ ਕਹਿਣ ਲੱਗਾ ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ ਇਹ ਤੋ ਸਹੀ ਸਮਾਂ ਕਢੋ ਤੇ ਤੁਹਾਨੂੰ ਦਿਖਾ ਦਈਏ। ਤੁਸੀਂ ਕਥਾ ਜ਼ੁਬਾਨ ਨਾਲ ਸੁਣਾਈਏ, ਇਹ ਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ। ਗੱਲ ਉਹਨਾਂ ਦੀ ਮੇਰੀ ਸਮਝ ਜਨਾਈ, ਮੈਨੂੰ ਹੈਰਾਨ ਕੁੱਨ ਦੇਖ ਕੇ ਕਹਿਣ ਲੱਗੇ, ਗੈਨੇ ਜੀ ਅਸੀਂ ਫਿਲਮ ਬਣਾ ਲਈਏ। ਔਰ ਸੈਂਸ ਮਿਰਜ਼ਮ ਦੇ ਸਾਰਾ ਦਿਨ ਚੱਲਦੀ ਰਹਿੰਦੀ। ਟੂਰਿਸਟ ਜਿੰਨੇ ਆਉਂਦੇ ਨੇ ਸੈਂਸ ਮਿਊਜ਼ੀਅਮ ਦੇਖਣ ਵਾਸਤੇ ਇਸ ਫਿਲਮ ਨੂੰ ਦੇਖ ਗਏ ਨੇ ਤੇ ਮੈਂ ਕਹ ਕਿ ਹੈ ਕਿ ਨਾ ਕਿ ਜੋ ਤੁਸੀਂ ਕਹਾਣੀ ਸੁਣਾਈਏ ਉਹ ਗੋਈ ਹੈ ਮੈਂ ਕਹ ਸਾਰਾ ਵਿਕਾਸ ਤੁਸੀਂ ਸਹੀ ਮੰਦੇ ਜਿਵੇਂ ਗੁਰਬਾਣੀ ਕਹਿੰਦੀ ਹੈ ਇਹਨਾਂ ਦੀ ਸਚਾਈ ਆਪ ਸੁਣ ਕੇ ਹੈਰਾਨ ਹੋਗੇ ਇਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕਢਿਆ ਸੀ ਉਸ ਫਿਲਮ ਦੇ ਖਿਲਾਫ ਪਰਦਰਸ਼ਨ ਕੀਤਾ ਸੀ ਕਾਲੇ ਬਿੱਲੇ ਬਣ ਕੇ ਕਿਉਂ ਉਹਦੇ ਚ ਬਾਰ ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ ਬਾਰ ਦੇ ਜਨਮ ਨੂੰ ਈਸਾਈ ਨਹੀਂ ਮੰਨਦੇ ਬਾਰ ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ ਬਾਰ ਬਾਰ ਦੇ ਜਨਮ ਨੂੰ ਯਹੂਦੀ ਤੇ 파르ਸੀ ਨਹੀਂ ਮੰਨਦੇ ਮਿਡਲ ਇਸ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ ਇਹ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ ਪੁਰਾਣਾ ਧਰਮ ਉੱਥੇ ਯਹੂਦੀ ਹੈ ਨਵਾਂ ਇਸਲਾਮ ਹੈ ਚਾਰੇ ਨਹੀਂ ਮੰਨਦੇ ਈਸਾਈ ਤੇ ਪਾਰਸੀ ਵੀ ਨਹੀਂ ਮੰਨਦੇ ਚਾਰ ਧਰਮ ਜਿਹੜੇ ਭਾਰਤ ਦੇ ਚ ਪੈਦਾ ਹੋਏ ਸਨਾਤਨ ਮਤ ਜੈਨ ਮਤ ਬੋਧ ਮਤ ਸਿੱਖ ਮਤ ਇਹ ਚਾਰੇ ਹੀ ਬਾਰ-ਬਾਰ ਦੇ ਜਨਮ ਨੂੰ ਮੰਨਦੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆਦੇ ਇਸਲਾਮ ਨੇ ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ ਰਵਿਦਾਸ ਬਹੁਤ ਜਨਮ ਬਿਛਰੇ ਥੇ ਮਾਰੋ ਇਹ ਜਨਮ ਤੁਮਾਰੇ ਲੇਖੇ ਬਾਰ ਬਾਰ ਦੇ ਜਨਮ ਨਾ ਸਿਰਫ ਭਾਰਤ ਵਿੱਚ ਮੰਦਿਰ ਜਿਹੜੇ ਧਰਮ ਚਾਰ ਪੈਦਾ ਹੋਏ ਨੇ ਇਸਲਾਮ ਨਹੀਂ ਮੰਨਦਾ ਇਸਾਈयत ਨਹੀਂ ਮੰਦੀ ਯਹੂਦੀ ਨਹੀਂ ਮੰਨਦੇ ਪਾਰਸੀ ਨਹੀਂ ਮੰਨਦੇ ਉਸ ਫਿਲਮ ਦੇ ਵਿੱਚ ਬਾਰ ਬਾਰ ਜਨਮ ਸਬਤ ਹੋ ਗਿਆ ਪ੍ਰੋਟੈਸਟ ਵਰਜਨ ਉਹਨਾਂ ਨੇ ਪ੍ਰਦਰਸ਼ਨ ਕੀਤਾ ਜਲੂਸ ਕੱਢਿਆ ਆਖੇ ਫਿਲਮ ਬੰਦ ਹੋਣੀ ਚਾਹੀਦੀ ਹੈ ਜਿਹੜੇ ਮੌਜੂਦਾ ਸਾਇੰਟਿਸ ਨੇ ਫਿਰ ਉਹਨਾਂ ਨੇ ਸਮਝਾਇਆ ਇਹ ਤੇ ਫਿਰ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੇਲਿਆਂ ਨਾਲ ਕੀਤਾ ਸੀ ਉਹੀ ਕੁਝ ਕਰਨ ਲੱਗੇ ਇਹ ਤੇ ਸਚਾਈ ਹੈ ਇਹ ਤੇ ਸਚਾਈ ਹੈ ਮੈਨੂੰ ਫਿਲਮ ਦਿਖਾਣ ਵਾਸਤੇ ਲੈ ਗਏ ਮੈਂ ਕਾ ਦੇਖਣੀ ਹੈ ਇਹ ਤੇ ਦੇਖ ਕੇ 당ਗ ਰਹਿ ਗਿਆ ਹੂ ਬਹੂ ਉਹੀ ਕੁਛ ਜੋ ਇਹ ਸ਼ਬਦ ਕਹਿ ਰਹੇ ਸਵਾ 500 ਸਾਲ ਪਹਿਲੇ ਦਾ ਇਹ ਮਹਾਵਾਕ 500 ਸਾਲ ਪਹਿਲੇ ਦਾ ਅੱਜ ਦਾ ਵਿਗਿਆਨ ਕਹਿੰਦਾ ਇਹੀ ਕੁਛ ਹੈ ਇਹੀ ਕੁਛ ਹੈ ਉਸ ਫਿਲਮ ਦੇ ਵਿੱਚ ਪਹਿਲੇ ਧੁੰਦ ਦਿਖਾਉਂਦੇ ਨੇ ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ ਆਵਾਜ਼ ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ ਬੜਾ ਚਾਨਣਾ ਕਈ ਸੂਰਤ ਨੇਰੇ ਅਗਦੇ ਗੋਲੇ ਫਿਰ ਸਹਜੇ ਸਹਜੇ ਉਸ ਧੁੰਦ ਨੂੰ ਪਾਣੀ ਬਣਦਾ ਦਿਖਾਉਂਦੇ ਨੇ ਉਹ ਦੇ ਵਿੱਚ ਮੈਂ ਸਭ ਕੁਝ ਇਸ ਵਾਸਤੇ ਤੁਹਾਨੂੰ ਕਹਿ ਰਿਹਾ ਮੈਂ ਉੱਥੇ ਜੋ 6-7 ਦਿਨ ਬੋਲਿਆ ਕਿ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਵਰਦਾ ਰਿਹਾ ਇਸੇ ਹੀ ਸ਼ਬਦ ਤੇ ਮੈਂ ਵੀ ਰੂਪ ਰੇਖਾ ਦੇਖੀ ਉੱਥੇ ਹੈਰਾਨ ਹੋ ਗਈ ਮੇਰੀ ਅਕਲ ਬਈ ਅਜੋਕੀ ਸਾਇੰਸ ਇਹ ਹੀ ਕੁਝ ਕਹਿ ਰਹੀ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ ਧਾਰਮਿਕ ਰਹਿਬਰ ਨੇ ਮਹਾਨ ਸੰਗੀਤਕਾਰ ਨੇ ਗਾਮ ਦੇ ਗੁਰੂ ਨਾਨਕ ਆਪ ਸੰਨ ਮਰਦਾਨਿਆਂ ਬਾਣੀ ਆਈਏ ਰਬਾਬ ਛੇ ਤੋ ਬਾਣੀ ਮਰਦਾਨੇ ਨੂੰ ਨਹੀਂ ਆਈ ਗੁਰਨਾਣਿਕ ਨੂੰ ਆਈਏ ਗਾਉਂਦੇ ਗੁਰਨਾਣਿਕ ਆਪ ਸਨ ਮਰਦਾਨਾ ਸਿਰਫ ਨਾਲ ਰਬਾਬ ਵਜਾਂਦਾ ਸੀ ਵਕਤ ਦਾ ਰਾਗ ਗੁਰਨਾਣਿਕ ਗਾਉਂਦੇ ਨੇ ਵਕਤ ਦੀ ਰਾਗ ਨਹੀਂ ਗਾਉਂਦੇ ਨੇ ਸਮੇਂ ਦਾ ਰਾਗ ਗਾਉਂਦੇ ਨੇ ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਨੇ ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਸਮੇ ਦਾ ਰਾਗ ਗਾਉਂਦੇ ਨੇ ਸਮੇ ਦੀ ਰਾਗ ਨਹੀਂ ਗਾਉਂਦੇ ਨੇ ਜਦ ਕੀਰਤਨ ਸੁਣਨਾ ਹੋਵੇ ਉਦੋਂ ਮਰਦਾਨਾ ਕੀਰਤਨ ਸੁਣਾਉਂਦਾ ਹੈ ਜਦ ਬਾਣੀ ਆਉਂਦੀ ਹੈ ਗੁਰੂ ਨਾਨਕ ਆਪ ਗਾਉਂਦੇ ਨੇ ਔਰ ਗਜ਼ਬ ਦੀ ਗੱਲੇ ਕਿਸੇ ਕੋਲ ਸੰਗੀਤ ਸਿੱਖਿਆ ਨਹੀਂ ਕਿਸੇ ਕੋਲ ਕਵਿਤਾ ਸਿੱਖੀ ਨਹੀਂ ਜਿਵੇਂ ਪਹਾੜਾਂ ਦੇ ਸੀਨੇ چیر ਕੇ ਝਰਨੇ ਨਿਕਲ ਪੈਂਦੇ ਨੇ ਇਸ ਤਰ੍ਹਾਂ ਹੀ ਗੁਰਨਾਮਿਕ ਦੇ ਅੰਦਰੋਂ ਸੰਗੀਤ ਨਿਕਲਿਆ ਕਵਤਾ ਨਿਕਲਿਆ ਬ੍ਰह्म ਗਿਆਨ ਨਿਕਲਿਆ ਈਸ਼ਵਰੀ ਚਿੰਤਨ ਨਿਕਲਿਆ ਮਹਾਰਾਜ ਕਹਿੰਦੇ ਅਰਵਦ ਨਰਵਦ ਧੁੰਦੋਕਾਰਾ धरਣ ਨ ਗਗਨ ਹੁਕਮ ਅਪਾਰਾ ਨਾ ਦਿਨ ਰਾਤ ਚੰਦ ਨਾ ਸੂਰਜ ਸੁੰਨੇ ਸੁਨ ਰਹਾ ਹੈਂਦਾ ਦਿਨ ਨਹੀਂ ਸੀ ਰਾਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਸੂਰਜ ਨਹੀਂ ਸੀ ਚੰ드ਰਮਾ ਨਹੀਂ ਸੀ ਕੁਝ ਵੀ ਨਹੀਂ ਸੀ ਸਨਾਟਾ ਸੀ ਧੁੰਦ ਸੀ ਤੇ ਸੁੰਨ ਰਸ ਸੀ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਹੈ ਫਿਰ ਇਸੇ ਧੁੰਦ ਦੇ ਵਿੱਚ ਇੱਕ ਦਿਨ ਮੈਂ ਫਿਰ ਅਰਜ਼ ਕਰਾਂ ਇੱਕ ਦਿਨ ਮੈਂ ਮਜਬੂਰੀ ਚ ਕਹਿ ਰਿਹਾ ਦਿਨ ਨਹੀਂ ਸੀ ਹੁਣ ਬਿਆਨ ਕਿਵੇਂ ਕਰੀਏ ਧੁੰਦ ਸੀ ਕਿ ਮੋਹ ਨੇ ਕਿਲੇਗਾ ਇੱਕ ਦਿਨ ਇੱਕ ਦਿਨ ਤੇ ਹੈ ਹੀ ਨਹੀਂ ਸੀ ਇੱਕ ਆਵਾਜ਼ ਹੋਈ ਬਹੁਤ ਵੱਡੇ ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਬਾਉ ਅਨੰਤ ਸੂਰਜ ਪ੍ਰਗਟ ਹੋ ਗਏ ਕੀਤਾ ਬਸਾਓ ਏ ਕੋ ਕਵਾ ਤੁਹਾਡੇ ਵਿੱਚੋਂ ਕੋਈ ਮਾਲਵੇ ਦੇ ਬੈਠੇ ਹੁਣ ਮਾਲਵੇ ਦੇ ਵਿੱਚ ਬੋਲਣ ਨੂੰ ਕੂਣਾ ਕਹਿੰਦੇ ਨੇ ਫਲਾਣਾ ਕੁੰਦਾ ਪਿਆ ਬੁੰਦਾ ਪਿਆ ਅੱਜ ਵੀ ਇਹ ਨਹੀਂ ਕਿ ਪੁਰਾਣੇ ਸਮਝ ਅੱਜ ਵੀ ਕਹਿੰਦੇ ਨੇ ਕੀ ਕੁੰਦਾ ਪਿਆ ਕੀ ਬੋਲ ਰਿਹਾ ਫਲਾਣਾ ਕੁੰਦਾ ਪਿਆ ਫਲਾਣਾ ਬੋਲ ਰਿਹਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ ਕੀਤਾ ਪਸਾਓ ਏਖੋ ਕਾਵਾ ਇੱਕ ਕਵਾਉ ਇੱਕ ਬੋਲ ਇੱਕ ਆਵਾਜ਼ ਹੋਏਗੀ ਕੀਤਾ ਬਸਾਓ ਇੱਕੋ ਕਵਾਉ ਫਿਸਤੇ ਹੋਏ ਲੱਖ ਦਰਿਆ ਇਥੇ ਲੱਖ ਦੇ ਅਰਥ ਵੀ ਇਹੀ ਨੇ ਜੋ ਲੱਖ